ਖਬਰ ਸੁਣਾਈ ਨਾ ਬਾਪੂ ਸੂਰਤ ਸਿੰਘ ਜੀ ਦੇ ਅਕਾਲ ਚਲਾਣੇ ਦੀ,
ਹਾਂਜੀ।
ਇਹਨੂੰ ਬਿਲਕੁਲ ਅੱਜ ਦੇਖੋ ਮਾਘੀ ਦਾ ਦਿਹਾੜਾ, ਪਵਿੱਤਰ ਦਿਹਾੜਾ ਤੇ ਚਾਲੀ ਮੁਕਤਿਆਂ ਦੇ ਮੁਕਤੀ ਦਾ ਦਿਨ ਹੈ ਜੀ।
ਹੂੰ ਹੂੰ ਹੂੰ
ਸਿੱਖ ਕੌਮ ਨੂੰ ਸਿੱਖ ਕੌਮ ਨੂੰ ਜੋ ਕਿੱਥੇ ਚਾਲੀ ਮੁਕਤੇ ਦਸਵੇਂ ਪਾਤਸ਼ਾਹ ਦੇ ਚਰਨਾਂ 'ਚ ਜਾ ਕੇ ਉਦੋਂ ਬਰਾਜ ਕੇ ਕੁਛ ਪ੍ਰਾਪਤ ਕੀਤਾ, ਜਿਹੜੇ ਇੱਕ ਵਾਰੀ ਸੋਚਦੇ ਕਿ ਵਿਛੜ ਕੇ ਆ ਗਏ ਅਸੀਂ।
ਹੂੰ ਹੂੰ ਹੂੰ
ਗੁਰੂ ਸਾਹਿਬ ਨੇ ਪੁੱਛਿਆ ਸ੍ਰਿਸ਼ਟੀ ਦਾ ਰਾਜ ਬਖਸ਼ਦੇ ਆ, ਉਹ ਕਹਿੰਦੇ ਸਿਰਫ ਵਧਾਵਾ ਪਾੜ ਦਿਓ ਜੀ।
ਹੂੰ ਹੂੰ
ਗੁਰੂ ਦੇ ਵਿੱਚ ਜਾਣੀ ਅਭੇਦ ਹੋਣ ਦੀ ਗੱਲ ਹੈ।
ਆਹਾ ਹੂੰ
ਮੈਂ ਇਹਨੂੰ ਇਸ ਪ੍ਰੋਸਪੈਕਟਿਵ ਦੇਖਦਾ ਕਿ ਕਿੱਥੇ ਬਾਪੂ ਸੂਰਤ ਸਿੰਘ ਉਹਨਾਂ ਨੇ ਸੰਤ ਬਾਬਾ ਜਰਨੈਲ ਸਿੰਘ ਉਹਨਾਂ ਦੀ ਸੰਗਤ ਕੀਤੀ ਹੋਈ ਹੈ ਬਹੁਤ ਜ਼ਿਆਦਾ ਪਹਿਲੇ ਸਮਿਆਂ 'ਚ, ਤੁਹਾਨੂੰ ਇਹ ਗੱਲ ਦਾ ਪਤਾ।
ਹੂੰ ਹਾਂਜੀ।
ਔਰ ਉਹ ਇੰਨੇ ਸੱਚੇ ਸੁੱਕੇ ਸੱਚੇ ਸੁੱਚੇ ਸਿੱਖ ਹੋਣਗੇ ਕਿ ਨਿਸ਼ਕਾਮ ਉਹਨਾਂ ਨੇ ਭੁੱਖ ਹੜਤਾਲ ਕਰਨ ਦੀ ਕੋਸ਼ਿਸ਼ ਕੀਤੀ ਕਿ ਇੱਕ ਸ਼ਾਂਤਮਈ ਸੰਘਰਸ਼ ਲਈ ਬੰਦੀ ਸਿੰਘਾਂ ਲਈ। ਦੇਖੋ ਪਹਿਲਾਂ ਬਾਬਾ ਭਾਈ ਗੁਰਬਖਸ਼ ਸਿੰਘ ਖ਼ਾਲਸਾ, ਬਾਪੂ ਸੂਰਤ ਸਿੰਘ, ਠੀਕ ਹੈ, ਲੇਕਿਨ ਉੱਥੇ ਦੀ ਕਮੀਨੀ ਗੌਰਮੈਂਟ ਇੱਦਾਂ ਦੀ ਹੈ ਕਿ ਤੁਹਾਨੂੰ ਸ਼ਾਂਤੀ ਨਾਲ ਮਰਨ ਨਹੀਂ ਦੇ ਰਹੀ।
ਹਾਂ ਬਿਲਕੁਲ।
ਅਗਰ ਤੁਸੀਂ ਇੱਕ ਸੰਘਰਸ਼ ਲਈ, ਇੱਕ ਮਿਸ਼ਨ ਲਈ ਚਾਹੁੰਦੇ ਹੋ ਕਿ ਠੀਕ ਹੈ ਮੈਂ ਮਰਨਾ ਚਾਹੁੰਦਾ ਹਾਂ, ਮੈਨੂੰ ਮਰਨ ਦਿਓ ਸ਼ਾਂਤੀ ਨਾਲ ਕਿ ਮੇਰਾ ਮਿਸ਼ਨ ਹੈ, ਉਹ ਉਸ ਮਿਸ਼ਨ ਨੂੰ ਵੀ ਬਦਨਾਮ ਕਰਦੇ ਨੇ ਜਿਹੜਾ ਅੱਜ ਸੁਖਬੀਰ ਬਾਦਲ ਬੜਕਾ ਮਾਰਦਾ ਸੀ ਉੱਥੇ। ਮੈਂ ਕਹਿੰਦਾ ਵੀ ਉਹਦੀ ਸਰਕਾਰ ਦੇ ਵੇਲੇ ਦੀ ਇਹ ਗੱਲ ਹੈ ਜਾਂ ਬਾਅਦ ਦੇ ਵਿੱਚ ਵੀ ਜੋ ਕੁਝ ਹੋਇਆ, ਇਹ ਇੱਕ ਉਹਨਾਂ ਲਈ ਲਾਹਨਤ ਹੈ ਕਿ ਜਿਸ ਬਾਬੇ ਨੂੰ ਉਹਨਾਂ ਨੇ ਕਿੰਨਾ ਇਹ ਸੋਚਿਆ ਜੀ ਉਹ ਇੰਨੇ ਸਾਲ ਪਿਆ ਰਿਹਾ, ਕਿੰਨਾ ਭੁੱਖ ਦਾ, ਪਰ ਅੱਜ ਉਹ ਵਿਸਾਖੀ ਦੇ ਮੌ ਮਾਘੀ ਦੇ ਮੌਕੇ ਤੇ ਉਹ ਮੁਕਤਿਆਂ ਵਾਲੇ ਦਿਨ ਗੁਰੂ ਦੇ ਚਰਨਾਂ 'ਚ ਬਿਰਾਜਿਆ। ਇਹ ਵੀ ਇੱਕ ਬਹੁਤ ਵੱਡੀ ਸਾਡੇ ਲਈ ਸਿੱਖਿਆ ਦਾ ਇੱਕ ਸਰੋਤ ਬਣਦਾ ਜੀ।
ਅ, ਬਿਲਕੁਲ ਬਿਲਕੁਲ। ਨਾਲੇ ਮੈਂ ਜਾਣਕਾਰੀ ਲਈ ਦੱਸ ਦਿਆਂ ਤੁਹਾਨੂੰ ਵੀ ਉਹਨਾਂ ਨੂੰ ਅੱਠ ਨੌ ਮਹੀਨੇ ਹੋ ਗਏ ਅਮਰੀਕਾ ਆਇਆਂ ਨੂੰ, ਤੇ ਅੱਠ ਨੌ ਮਹੀਨੇ ਤਾਂ ਮਤਲਬ ਜਿੰਨੀ ਕੁ ਮੈਨੂੰ ਜਾਣਕਾਰੀ ਹੈ ਵੀ ਉਹ ਹੁਣ ਵੀ ਉਹ ਅ, ਰੋਟੀ ਦੀ ਬੁਰਕੀ ਤੱਕ ਨਹੀਂ ਸੀ ਅੰਦਰ ਲੰਘਾ ਸਕਦੇ, ਤਰਲ ਪਦਾਰਥ ਹੀ ਜਾਂਦਾ ਸੀ, ਕਿਉਂਕਿ ਉਦੋਂ ਇੰਨਾ ਮੁਸ਼ਕਲ ਹੋ ਗਿਆ ਉਹਨਾਂ ਨੂੰ, ਹੈ ਨਾ।
ਅੱਛਾ,
ਤੇ ਇਸ ਤਰੀਕੇ ਨਾਲ ਰੱਖਿਆ ਹਾਂ ਵੀ ਜਿਹੜਾ ਇੰਨਾ ਲੰਬਾ ਸਮਾਂ ਇੱਦਾਂ ਰਹਿ ਜਾਵੇ।
ਔਰਗਨ ਤੇ ਡਿਪੈਂਡ, ਔਰਗਨ ਦਾ ਜਿਹੜਾ
ਮੈਂ ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਸਲਾਹ ਦਿੰਦਾ ਕਿ ਉਹ ਅ, ਉਹਨਾਂ ਦੀ ਜਿਹੜੀ ਅ, ਅ, ਕਿਸੇ ਲੇਖੇ ਨਹੀਂ ਲੱਗਣਾ ਹੈਗਾ, ਕਿਉਂਕਿ ਜ਼ਾਲਮ ਸਰਕਾਰ ਆ ਉਹ, ਇੰਡੀਆ ਦੀ ਗੌਰਮੈਂਟ ਹੈ ਜਿਹੜੀ।
ਜੀ ਜੀ ਬਿਲਕੁਲ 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 ਯਾਨੀ ਪਰ ਗੁਰੂ ਨੇ ਆਪਣੇ ਚਰਨਾਂ 'ਚ ਜ਼ਰੂਰ ਰੱਖਣਾ, ਇਹ ਕੋਈ ਸ਼ੱਕ ਨਹੀਂ।
ਹੂੰ ਹਾਂ ਹਾਂ
ਜਿਨ੍ਹਾਂ ਦੇ ਵੀ ਘਾਲਣਾ ਘਾਲੀ ਹੈ ਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਜ਼ਰੂਰ ਬਰਾਜ ਕਰਦੇ ਆ, ਚਰਨਾਂ 'ਚ ਪ੍ਰਵਾਨ ਹੁੰਦੇ ਆ। ਯਾਨੀ ਸਾਨੂੰ ਇਸ ਗੱਲ ਦਾ ਮਾਣ ਵੀ ਹੋਣਾ ਚਾਹੀਦਾ ਔਰ ਸਾਰਿਆਂ ਲਈ ਪ੍ਰੇਰਣਾ ਸਰੋਤ ਵੀ ਹੈ ਕਿ ਜਿਨ੍ਹਾਂ ਨੇ ਗੁਰੂ ਦੇ ਲਈ ਉਹਨਾਂ ਦੀ ਪੰਥ ਲਈ ਘਾਲਣਾ ਘਾਲੀ ਹੈ ਉਹ ਜ਼ਰੂਰ ਸਿਰੇ ਚੜ੍ਹਦੀ ਹੈ ਜੀ।
ਪ੍ਰੇਰਨਾ ਸਰੋਤ। ਹੂੰ
ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਔਡੀਆਂ।
ਵਾਹਿਗੁਰੂ ਵਾਹਿਗੁਰੂ।
ਬੰਦੀ ਛੋੜ ਵੀ ਹੈ ਗੁਰੂ ਤੇ ਮੁਕਤੀ ਵੀ ਬਖਸ਼ਦਾ। ਇਸ ਕਰਕੇ ਇੱਕ ਉਹਨਾਂ ਦੀ ਅੱਜ ਇਸ ਸੰਸਾਰ ਤੋਂ ਜਾਣਾ ਸਾਡੀ ਸਿੱਖ ਕੌਮ ਲਈ ਅਸੀਂ ਇਹ ਮੰਨੀਏ ਕਿ ਪ੍ਰੇਰਣਾ ਦਾ ਸਰੋਤ ਹੈ ਜੀ।
ਹੂੰ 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 ਹੂੰ।